ਤੇ ਸੂਬੇ ਭਰ ਦੇ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਲਗਾਤਾਰ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਥਾਂ-ਥਾਂ ਤੇ ਹਾਈਟੈਕ ਨਾਕੇ ਲਗਾਏ ਗਏ ਨੇ। ਇਸੇ ਲੜੀ ਦੇ ਤਹਿਤ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪੈਂਦੇ ਰਹੀਮਾਬਾਦ ਤੋਂ ਇੱਕ ਗਾਇਕਾ ਅਤੇ ਉਸ ਦਾ ਭਰਾ, ਜਿਸ ਤੋਂ ਕਿ ਅੱਠ ਗ੍ਰਾਮ ਹੈਰੋਇਨ ਸਮੇਤ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਹੈ ਕਿ ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਦੇ ਤਹਿਤ ਮਾਛੀਵਾੜਾ ਸਾਹਿਬ ਇਲਾਕੇ ਦੇ ਰਹੀਮਾਬਾਦ ਵਾਸੀ ਪੰਜਾਬੀ ਗਾਇਕਾ ਪਰਮਜੀਤ ਕੌਰ ਪੰਮੀ ਅਤੇ ਉਸ ਦਾ ਭਰਾ ਸਰਵਣ ਸਿੰਘ, ਜਿਸ ਨੂੰ ਕਿ ਅੱਠ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਅਨੁਸਾਰ ਦੋਹੇ ਭੈਣ ਭਰਾ ਨਸ਼ਾ ਸਪਲਾਈ ਕਰਨ ਦੇ ਆਦੀ ਨੇ, ਇਲਾਕੇ ਦੇ ਵਿੱਚ ਨਸ਼ੇ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਸੀ।
ਇਹ ਨਾ ਪਰਮਜੀਤ ਕੌਰ ਪੰਮੀ ਹੈ, ਪਿੰਡ ਰਹੀਮਾਬਾਦ ਦੀ ਰਹਿਣ ਵਾਲੀ ਹੈ, ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਸੌ ਚਾਰ ਦੇ ਮੁਕੱਦਮੇ 'ਚ ਆਲਰੇਡੀ ਗ੍ਰਿਫਤਾਰ ਹੋਈ ਸੀ। ਉਦੋਂ ਵੀ ਇਹਨਾਂ ਜਿਹੜਾ ਨਸ਼ੇ ਦਾ ਜਿਹੜੀ ਹੈ ਅਹ, ਕਿਸੇ ਨੂੰ ਓਵਰਡੋਜ਼ ਦੇ ਦਿੱਤੀ ਸੀ, ਜਿਹਦੇ ਕਰਕੇ ਉਸ ਬੱਚੇ ਦੀ ਡੈਥ ਹੋਈ ਸੀ। ਤਿੰਨ ਸੌ ਚਾਰ ਦਾ ਮੁਕੱਦਮਾ ਜਿਹੜਾ ਮ- ਮਾਛੀਵਾੜੇ ਹੀ ਦਰਜ ਹੋਇਆ ਸੀ। ਇਹ ਉਦੋਂ- ਉਸ ਕੇਸ ਵਿੱਚ ਜੇ ਸਜ਼ਾ ਕੱਟ ਕੇ ਜਿਹੜੀ ਆ ਕੁਝ ਦੇਰ ਪਹਿਲਾਂ ਹੀ ਆਈ ਸੀ, ਜਿਹੜੀ ਸਾਡੀ ਐਸਐਚਓ ਮਾਛੀਵਾੜੇ ਦੀ ਰਡਾਰ ਤੇ ਸੀ। ਇਹਨੂੰ ਕੱਲ੍ਹ ਹੀ ਇਹਨੂੰ ਤੇ ਇਹਦੇ ਸਮੇਤ ਇਹਦਾ ਭਰਾ ਜਿਹੜਾ ਸਵਰਨ ਸਿੰਘ, ਉਹਦੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਮੌਕੇ ਤੇ ਜਿਹੜੀ ਅੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਨਸ਼ੇ ਦੇ ਤੌਰ ਤੇ ਇਹਨਾਂ ਨੇ ਕੋਈ ਪ੍ਰਾਪਰਟੀ ਵਗੈਰਾ, ਕੁਛ ਡਰੱਗਸ ਮਨੀ ਵਗੈਰਾ ਕਿੰਨੀ ਕੁ?
ਜਿਹੜੀ ਕੋਈ ਪਲੱਸ ਵਗੈਰਾ ਕੀਤੀ ਹੋਵੇ ਜੀ?
ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹਦੀ ਪ੍ਰਾਪਰਟੀ ਦੀ ਹੁਣ ਅਸੀਂ ਜਾਂਚ ਕਰ ਰਹੇ ਹਾਂ, ਜਿਹੜੀ ਕਲਾਕਾਰ ਆ। ਇਸ ਤੋਂ ਬਿਨਾਂ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਜਿਹੜਾ ਸਮਰਾਲਾ ਤੇ ਮਾਛੀਵਾੜਾ ਕਰੀਬ ਸਾਢੇ ਤਿੰਨ ਕਰੋੜ ਦੇ ਲਾਗੇ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਾਈਆਂ ਨਸ਼ਾ ਸਮਗਲਰਾਂ ਦੀਆਂ। ਮਾਛੀਵਾੜੇ ਦੇ ਵਿੱਚ ਵੀ ਦੋ ਪ੍ਰਾਪਰਟੀਆਂ ਜਿਹੜੀਆਂ ਤਿੰਨ ਅਸੀਂ ਅਟੈਚ ਕਰਾਈਆਂ। ਈਵਨ ਕਿ ਹੁਣ ਇੱਕ ਹੋਰ ਫਰੀਜ਼ ਕਰਾ ਰਹੇ ਹਾਂ ਲੇਟੈਸਟ, ਜਿਹੜੀ ਇੱਕ ਕਰੋੜ ਸਤਾਈ ਲੱਖ ਦੀ ਜਿਹੜੀ ਨਸ਼ੇ ਦੇ ਸੌਦਾਗਰ ਦੀ ਪ੍ਰਾਪਰਟੀ ਸੀ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਨਸ਼ੇ ਦੇ ਨਾਲ ਜਿਹੜਾ ਪ੍ਰਾਪਰਟੀ ਬਣਾਊਗਾ, ਜਿਵੇਂ ਜ਼ਮੀਨ ਅਗਲੇ ਦੇ ਵਾ- ਵਾਰਸਾਂ ਦੀ ਐਨਸੈਸਟਰ ਦੀ ਹੋਊਗੀ, ਉਹਦੀ ਜ਼ਮੀਨ ਵੀ ਨਾਲ ਹੀ ਪਲੱਜ ਹੋਊਗੀ, ਜੋ ਜੋ ਵੀ ਇਲੀਗਲ ਮੀਨ ਨਹੀਂ ਉੱਥੇ ਜਿਹੜੀ ਪ੍ਰਾਪਰਟੀ ਹੋਰ ਬਣਾਊਗਾ ਜਿਹੜੀ ਉਹ।
ਸਰ, ਜਿਹੜਾ ਪਰਮਜੀਤ ਕੌਰ ਦਾ ਭਰਾ ਹੈ ਸਰਵਣ ਸਿੰਘ, ਇਹ ਇਹ ਵੀ ਨਸ਼ਾ ਸਪਲਾਈ ਕਰਨ ਦਾ ਆਦੀ ਰਿਹਾ?
ਇਹ ਦੋਨੇ ਨਸ਼ਾ ਸਪਲਾਈ ਕਰਨ ਦੇ ਆਦੀ।
ਕੋਈ ਪਹਿਲਾਂ ਮੁਕੱਦਮਾ ਇਹਦੇ ਤੇ ਹੈ?
ਇਹ ਪੈ- ਇਹ ਪੈਡਲਰ ਟਾਈਪ ਹੈ। ਇਹ ਸਾਡੀ ਜਿਹੜੀ ਤਫਤੀਸ਼ ਗੋਇੰਗ ਔਨ ਹੈ, ਹੋਰ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਉਹ ਖੰਗਾਲਾਂਗੇ ਅਸੀਂ। ਜਿਹੜੀ ਇਹਨਾਂ ਦੀ ਜੇ ਕੋਈ ਪ੍ਰਾਪਰਟੀ ਬਣਾਈ ਹੋਊਗੀ, ਉਹ ਵੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਿਆ ਮੁੱਢਲੀ ਜਾਂਚ ਤੋਂ ਕਿੱਥੋਂ ਲੈ ਕੇ ਆਉਂਦੇ ਸੀ, ਕਿਹੜੇ ਏਰੀਏ 'ਚ ਇਹਨੇ ਸਪਲਾਈ ਕਰਦੇ ਸੀ?
ਇਹ ਨਾ ਸਾਡੀ ਤਫਤੀਸ਼ ਦਾ ਪਾਰਟ ਹੈ, ਕਿਉਂਕਿ ਅਸੀਂ ਬੈਕਵਰਡ ਤੇ ਫਾਰਵਰਡ ਲਿੰਕ ਵੀ ਜਿਹੜੇ ਅਰੈਸਟ ਕਰਨੇ ਆ। ਅਜੇ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕੀਤਾ ਜਾਊਗਾ। ਜਦੋਂ ਫੜ ਲਾਂਗੇ, ਫਿਰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ।